ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਅੱਜ ਕੱਲ੍ਹ ਆਮ ਜ਼ਿਮੀਂਦਾਰਾਂ ਦੇ ਜਿਹੜਾ ਦਿਮਾਗ 'ਚ ਇਹ ਆਉਂਦਾ ਵੀ ਜਿਹੜਾ C R D I tractor ਹੈ ਉਹ ਲੈਣਾ ਜਿਹੜਾ ਥੋੜ੍ਹਾ ਜਿਹਾ ਘਾਟੇ ਦਾ ਸੌਦਾ, ਕਿਉਂਕਿ C R D I 'ਚ ਜਿਹੜਾ ਆਮ ਕਰਕੇ ਅਸੀਂ ਛੇੜਖਾਨੀ ਨਹੀਂ ਕਰ ਸਕਦੇ। ਜਿਹੜੀਆਂ ਆਮ ਜਿਹੜੀਆਂ ਹੈਗੀਆਂ, ਜਿੱਦਾਂ ਅੱਠ ਸੌ ਪਚਵੰਜਾ ਸਾਡਾ ਸਾਦਾ ਟਰੈਕਟਰ ਹੈ, ਇਹਦੇ 'ਚ ਕਈ ਛੇੜਖਾਨੀਆਂ ਅਸੀਂ ਆਮ ਕਰ ਲੈਂਦੇ ਕਿਉਂਕਿ ਸਾਡੇ ਜ਼ਿਮੀਂਦਾਰਾਂ ਦੇ ਹੱਥ ਜਿਹੜੇ ਆ ਰਹਿੰਦੇ ਨਹੀਂ ਹੁੰਦੇ। ਪਰ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਇਹ ਨੌ ਸੌ ਉਣਹੱਤਰ ਜਿਹੜਾ ਹੈਗਾ ਇਹ C R D I ਹੈ ਔਰ ਸਾਡੇ ਕੋਲੋਂ ਕੰਪਨੀ ਤੋਂ ਬੰਦੇ ਜਿਹੜੇ ਹੈਗੇ ਆ ਆਏ ਹੋਏ ਆ, ਇਹ ਅੱਜ ਇਹਨੂੰ ਅਪਡੇਟ ਕਰਨ ਲੱਗੇ ਆ। ਅਪਡੇਟ ਤੋਂ ਮਤਲਬ ਇਹ ਹੈ ਵੀ ਜਿਹੜਾ ਇਹਦੇ 'ਚ ਸੌਫਟਵੇਅਰ ਹੈ ਉਹਨੂੰ ਅਪਡੇਟ ਕਰਨਾ। ਔਰ ਅਸੀਂ ਅੱਜ ਹੁਣ ਉਹਨਾਂ ਨੂੰ ਪੁੱਛਦੇ ਹਾਂ ਵੀ ਇਹਦਾ ਜਿਹੜਾ ਹੈਗਾ ਅਪਡੇਟ ਦਾ ਕੀ ਕੁਝ ਫਾਇਦਾ ਹੁੰਦਾ। ਇਸ ਸਮੇਂ ਮੈਂ ਹੈਗਾ ਸਿੰਘ ਭਗਵੰਤਪੁਰ 'ਚ ਅੰਮ੍ਰਿਤਪਾਲ ਮਾਵੀ ਜਿਹੜਾ ਸਰਪੰਚ ਆਪਣਾ ਨਵਾਂ, ਉਹਦੇ ਘਰੇ ਨਾਲ
ਵਾਈਫਾਈ ਚੱਲਦਾ ਜੀ? ਹੂੰ ਕਿਹੜਾ ਵਾਈਫਾਈ ਕਿਹੜਾ?
ਹਾਂਜੀ, ਇਹੀ ਆ।
ਇਹਦਾ ਪਾਸਵਰਡ ਕੀ ਹੈ?
ਅੰਮ੍ਰਿਤ ਅੰਮ੍ਰਿਤ।
ਪਾ ਲਿਓ। Capital small?
ਛੋਟਾ ਛੋਟਾ।
A M R I T P A L.
ਹਾਂ, ਨਹੀਂ ਨਹੀਂ, ਅੰਮ੍ਰਿਤ ਅਮਨ।
Amrit
Amrit.
Amrit Aman.
Aman, A M R I T A M A N ਹੈ ਨਾ?
A M I N, Aman. ਹਾਂਜੀ
ਬਸ।
ਸੋ ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਹੈਗਾ ਆਪਣਾ ਇਹਨੂੰ ਅਪਡੇਟ ਕਿਸ ਤਰ੍ਹਾਂ ਕਰਿਆ ਜਾ ਰਿਹਾ। ਆਹ ਦੇਖੋ ਤੁਸੀਂ, ਇਹ ਸਾਰਾ ਜਿਹੜਾ ਸੌਫਟਵੇਅਰ ਹੈ ਇਹਦੇ ਵਿੱਚ ਹੈਗਾ, ਤੁਸੀਂ ਦੇਖ ਸਕਦੇ ਆ ਸਾਰਾ।
ਹਾਂਜੀ।
ਔਰ ਉਧਰ ਜਿਹੜਾ ਲਾ ਕੇ ਆਪਣਾ ਵਾਇਰ ਲੱਗੀ ਹੋਈ ਹੈ ਉਹਦੇ 'ਚ, ਇਹਦੇ ਰਾਹੀਂ ਇਹਨੂੰ ਸਾਰੇ ਨੂੰ ਸੌਫਟਵੇਅਰ ਨੂੰ ਅਪਡੇਟ ਕਰਨਾ।
ਇਹਦਾ ਤਾਰਾਂ ਤਾਰਾਂ।
C R D I ਜਿਹੜਾ ਹੈਗਾ ਇਹਦੇ 'ਚ ਕੋਈ ਵੱਡਾ ਉਹ ਨਹੀਂ ਹੈ, ਕਿਉਂਕਿ ਹੁਣ ਜਿਹੜੀਆਂ ਗੱਡੀਆਂ ਤਕਰੀਬਨ ਸਾਰੀਆਂ C R D I ਹੁੰਦੀਆਂ। ਔਰ ਹੁਣ ਪੁੱਛਦੇ ਹਾਂ ਭਾਈ ਸਾਹਿਬ ਤੋਂ ਵੀ C R D I ਦਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ। ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ।
ਸਤਿ ਸ੍ਰੀ ਅਕਾਲ ਸਰ।
ਪਹਿਲਾਂ ਤਾਂ ਆਪਣੇ ਜਿਹੜਾ ਹੈਗਾ ਇੰਟਰੋਡਕਸ਼ਨ ਦਿਓ ਜਰਾ।
ਸਰ, ਮੇਰਾ ਨਾਮ ਪੁਰਸ਼ੋਤਮ ਹੈ, ਅਸੀਂ ਰੋਪੜ ਤੋਂ ਆਏ ਹਾਂ, ਜਿਹੜਾ ਗਿੱਲ ਐਂਡ ਕਲੇਰ ਹੈ, ਅਤੇ ਇਹਨਾਂ ਦਾ ਅਪਡੇਟ ਕਰਨਾ ਸਰ।
ਠੀਕ ਹੈ, ਠੀਕ ਹੈ ਜੀ।
ਇਹ ਜਿੱਦਾਂ ਇਹ C R D tractor, C R D tractor 'ਚ ਟਾਈਮ ਟੂ ਟਾਈਮ ਅਪਡੇਟ ਆਉਂਦੀ ਹੈ, ਅਤੇ ਇਹ ਆਪਾਂ ਹੁਣ ਇਹਦੀ ਅਪਡੇਟ ਕਰਨ ਲੱਗੇ ਹਾਂ।
ਹੂੰ ਹੂੰ ਇਹ ਹੁਣ ਕਿੰਨਵੀਂ ਅਪਡੇਟ ਆਈ ਹੈ ਇਹਦੀ?
ਸਵਿਚ ਲਾ ਲਏ। ਇਹ ਸੈਵਨਥ ਹੈ ਸਰ, ਇਹ ਵਰਜਨ ਸੈਵਨ ਹੋ ਜਾਊਗਾ ਹੁਣ।
ਠੀਕ ਹੈ।
ਇਹਦੇ ਵਿੱਚ ਦੇਖਦੇ ਹਾਂ ਕਿਹੜੀ ਅਪਡੇਟ ਪਹਿਲਾਂ ਸੀਗੀ ਅਤੇ ਹੁਣ ਇਹ ਸੈਵਨ ਹੋ ਜਾਊਗਾ ਆਪਣਾ।
ਇਹਨੂੰ ਅਪਡੇਟ ਕਰਨ ਦਾ ਆਪਣਾ ਕੀ ਫਾਇਦਾ ਕੀ ਕੀ ਹੁੰਦਾ?
ਸਰ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਕੋਈ ਵੀ ਜਦੋਂ ਅਪਡੇਟ ਆਉਂਦੀ ਹੈ, ਉਹ ਪਿਛਲੇ ਵਰਜਨ ਤੋਂ ਮਤਲਬ ਉਹਨੂੰ ਬੈ ਬਿਹਤਰ ਬਣ ਬਣਾਉਣ ਲਈ ਆਉਂਦੀ ਹੈ।
ਹੂੰ ਠੀਕ ਹੈ।
ਜਿੱਦਾਂ ਆਪਾਂ ਫੋਨ 'ਚ ਹੀ ਦੇਖਦੇ ਹਾਂ, ਆਪਣੇ ਮੋਬਾਇਲ 'ਚ ਹੀ ਦੇਖਦੇ ਹਾਂ, ਅਤੇ ਸੇਮ ਇਹਦੇ ਵਿੱਚ ਵੀ ਇਹੀ ਹੈ ਕਿ ਇਹਦੀ ਜਿਹੜੀ ਪਰਫੋਰਮੈਂਸ ਹੈ ਉਹ ਇਨਕਰੀਜ਼ ਹੋਊਗੀ।
ਹੂੰ ਇਹਦੇ ਨਾਲ ਮਤਲਬ ਤੇਲ ਦਾ ਖਰਚੇ ਦਾ ਫਰਕ ਪੈਂਦਾ ਕੁਛ?
ਫਰਕ ਪਊਗਾ ਸਰ, ਤੇਲ ਦਾ ਵੀ ਪਊਗਾ, ਆਪਣਾ ਪਰਫੋਰਮੈਂਸ ਵੀ ਇਹਦੀ ਵਧੂਗੀ।
ਅੰਦਾਜ਼ਨ ਕਿੰਨਾ ਕੁ ਫਰਕ ਪੈ ਜਾਂਦਾ?
ਸਰ, ਇਹ ਡਿਪੈਂਡ ਕਰਦਾ ਮਤਲਬ ਹਰ ਇੱਕ ਇੰਪਲੀਮੈਂਟ 'ਤੇ, ਚਲਾਉਣ ਵਾਲੇ 'ਤੇ ਅਤੇ ਸੋਇਲ ਕੰਡੀਸ਼ਨ 'ਤੇ।
ਹੂੰ ਹੂੰ
ਲੇਕਿਨ ਜਿੱਦਾਂ ਇਹਦੀ ਜਿਹੜੀ ਪਰਫੋਰਮੈਂਸ, ਜਿੱਦਾਂ ਤੁਸੀਂ ਚਲਾਓਗੇ, ਟਰੈਕਟਰ ਦੀ ਤਾਕਤ ਵੀ ਵਧੂਗੀ, ਮਤਲਬ ਉਹਦਾ ਤੁਹਾਨੂੰ ਫਰਕ ਦਿਖੂਗਾ।
ਠੀਕ ਹੈ। ਹੂੰ ਪਰ ਆਮ ਸਾਡੇ ਜਿਹੜੇ ਜ਼ਿਮੀਂਦਾਰ ਹੈ, ਇਹਨਾਂ ਦੇ ਦਿਮਾਗ 'ਚ ਤਾਂ ਇਹੀ ਹੈ ਵੀ ਜਿਹੜਾ C R D A ਲੈਂਦੇ ਆਪਾਂ ਤਾਂ ਖਰਚੇ ਦਾ ਫਰਕ ਪੈਂਦਾ, ਖਰਚਾ ਵੱਧਦਾ, ਕਿ ਇਹਦਾ ਕੋਈ ਪਰਫਾਰਮੈਂਸ ਦਾ ਫਰਕ ਹੈਗਾ ਦੂਜਿਆਂ ਨਾਲੋਂ?
ਸਰ, ਇੱਦਾਂ ਕੁਛ ਵੀ ਨਹੀਂ ਹੈ। ਜਿਹੜਾ ਸੀ ਆਰ ਡੀ ਹੈ, ਇਹ ਜਿੱਦਾਂ ਤੁਹਾਨੂੰ ਪਤਾ ਹੀ ਹੈ, ਇਹ ਗੌਰਮੈਂਟ ਨੋਰਮਸ ਡਿਸਾਈਡ ਕਰਦੀ ਹੈ, ਮਤਲਬ C R D, common rail diesel injection.
ਹੂੰ ਹੂੰ ਹੂੰ
ਇਹਦਾ ਮੇਨ ਪਰਪਸ ਇਹੀ ਹੈ ਕਿ ਜਿਹੜਾ ਆਪਣਾ ਪੋਲਿਊਸ਼ਨ ਹੈ ਉਹਨੂੰ ਕੰਟਰੋਲ ਕਰਨ ਲਈ।
ਹੂੰ
ਕੋਈ ਵੀ ਪੰਜਾਹ ਐਚ ਪੀ ਤੋਂ ਉੱਪਰ ਟਰੈਕਟਰ ਹੋਊਗਾ, ਉਹ C R D I ਮਿਲੂਗਾ। ਅਤੇ ਇਹਦੇ ਨਾਲ ਕੀ ਹੁੰਦਾ ਸਰ, ਇੱਕ ਤਾਂ ਜਿਹੜਾ ਇਹਦੇ ਵਿੱਚ ਸਿਸਟਮ ਲੱਗਿਆ ਹੋਇਆ, ਸੈਂਸਰ ਲੱਗੇ ਹੋਏ ਨੇ, ਉਹ ਫਾਇਦੇ ਲਈ ਨਾ ਕਿ ਉਹ ਆਪਣੇ ਇੰਜਨ ਦੀ ਜਿੱਦਾਂ ਪ੍ਰੋਟੈਕਸ਼ਨ ਕਰਦੇ, ਜਿੱਦਾਂ ਕੋਈ ਵੀ ਅਗਰ ਫਾਲਟ ਆਇਆ ਤਾਂ ਇਹਨੇ ਦੱਸ ਦੇਣਾ ਪਹਿਲਾਂ ਹੀ ਆਪਾਂ ਨੂੰ, ਹੈ ਨਾ।
ਹੂੰ ਠੀਕ ਹੈ।
ਜਿੱਦਾਂ ਦੂਜਾ ਆਮ ਟਰੈਕਟਰ ਹੈ, ਉਹਦੇ ਵਿੱਚ ਆਪਾਂ ਨੂੰ ਕਿਸੇ ਚੀਜ਼ ਦਾ ਕੋਈ ਪਤਾ ਨਹੀਂ ਲੱਗਦਾ।
ਹੂੰ ਹੂੰ
ਦੂਜਾ ਇਹਦੇ ਵਿੱਚ ਕੋਈ ਵੀ ਤੁਸੀਂ ਮਤਲਬ ਆਪਣੇ ਤੋਂ ਐਡੀਸ਼ਨ ਕੋਈ ਵੀ ਉਹ ਨਹੀਂ ਕਰ ਸਕਦੇ ਪੰਪ ਦੇ ਵਿੱਚ ਜਾਂ ਕਿਸੇ ਦੇ ਵਿੱਚ ਵੀ।
ਮਤਲਬ ਜੋ ਕੰਪਨੀ ਨੇ ਕਰਿਆ ਹੋਇਆ ਆਪਾਂ ਨੂੰ ਉਹੀ ਰੱਖਣਾ ਪੈਂਦਾ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਮਤਲਬ ਅਸੀਂ ਆ ਨਾਰਮਲ ਟਰੈਕਟਰ ਜਿਹੜੇ ਜਿੱਦਾਂ ਹੁਣ ਆਹ ਸਾਡਾ ਖੜਾ ਅੱਠ ਸੌ ਪਚਵੰਜਾ ਖੜਾ, ਇਹਦੇ 'ਚ ਅਸੀਂ ਮਤਲਬ ਹਾਂ, ਕਿਉਂਕਿ ਉਹ ਸਾਡੇ ਜ਼ਿਮੀਂਦਾਰਾਂ ਦੇ ਹੱਥ ਤਾਂ ਰਹਿੰਦੇ ਨਹੀਂ ਹੁੰਦੇ, ਉਹ ਛੇੜਖਾਨੀ ਤਾਂ ਅਸੀਂ ਕਰਦੇ ਹੀ ਆ।
ਜਿੱਦਾਂ ਉਹਦੇ ਪੰਪ ਖੋਲ੍ਹ ਲਏ ਜਾਂ ਕੋਈ, ਹਾਂ, ਕੋਈ ਮੋਡੀਫਿਕੇਸ਼ਨ ਕਰ ਲੈਂਦੇ ਹਾਂ ਆਪਣੇ ਹਿਸਾਬ ਨਾਲ। ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ।
ਉਹ ਮਤਲਬ ਇਹੀ ਅਸੀਂ ਮਤਲਬ ਚਾਹੁੰਦੇ ਹਾਂ ਵੀ ਅੱਛਾ, ਬਾਕੀ ਇਹਦੇ 'ਚ ਰੱਖ ਰਖਾਓ ਦਾ ਕਿੰਨਾ ਕੁ ਫਰਕ ਹੈ?
ਸਰ, ਜਿੱਦਾਂ ਮੈਂ ਤੁਹਾਨੂੰ ਦਿਖਾਣਾ, ਇੱਧਰ ਇੱਧਰ ਆ ਜਾਓ ਸਰ। ਇੱਧਰ ਆਪਾਂ ਜਿੱਦਾਂ ਇਹ ਦੇਖ ਰਹੇ ਹਾਂ ਸਰ, ਇਹ ਜਿਹੜਾ ਟਰੈਕਟਰ ਇਹਦੇ ਵਿੱਚ ਰਿਵੀਜ਼ਨ ਫੋਰ ਸੀਗਾ।
ਹੂੰ ਹੂੰ ਠੀਕ ਹੈ।
ਅਤੇ ਬਾਈ ਸਾਹਿਬ ਨੂੰ ਇੱਕ ਵਾਰ ਇਹਨਾਂ ਤੋਂ ਜਾਣਕਾਰੀ ਲੈਣੀ ਕਿ ਆਪਾਂ ਨੂੰ ਪਹਿਲਾਂ ਕੀ ਸੀਗਾ, ਇਹਦੇ ਬਾਅਦ ਫਿਰ ਆਪਾਂ ਨੂੰ ਪਤਾ ਕਲੀਅਰ ਹੋ ਜਾਊਗਾ ਕਿ ਫੋਰ ਦੇ ਬਾਅਦ ਆਪਾਂ ਨੂੰ ਕੀ ਪਰਫੋਰਮੈਂਸ ਦਾ ਫਰਕ ਪਊਗਾ। ਜਿੱਦਾਂ ਇਹ ਫੋਰ ਹੈ ਹੁਣ, ਹੈ ਨਾ ਸਰ, ਇਹਨੂੰ ਹੁਣ ਆਪਾਂ ਅਪਡੇਟ ਕਰਾਂਗੇ ਅਤੇ ਇਹ ਆਪਣਾ ਰਿਵੀਜ਼ਨ ਸੈਵਨ ਆ ਜਾਊਗਾ ਜੀ।
ਹੂੰ ਹੂੰ ਠੀਕ ਹੈ। ਓਕੇ।
ਹੂੰ ਕੋਈ ਇਹਦੇ ਵਿੱਚ ਵੱਡੀ ਚੀਜ਼ ਨਹੀਂ ਹੈ। ਇੱਕ ਆਪਣੇ ਕੋਲ ਲੈਪਟਾਪ ਹੈ, ਇੱਕ ਆਪਣਾ ਟੂਲ ਹੈ ਗਰੁੜਾ, ਅਤੇ ਇਹਦੇ ਨਾਲ ਆਪਾਂ ਅਪਡੇਟ ਕਰਾਂਗੇ।
ਹੂੰ ਹੂੰ ਹੂੰ
ਬਸ ਦੋ ਹਾਰਡਲੀ ਦੋ ਜਾਂ ਤਿੰਨ ਮਿੰਟ ਲੱਗਣਗੇ ਅਪਡੇਟ ਕਰਨ 'ਚ।
ਠੀਕ ਹੈ।
ਹਾਂਜੀ ਹਾਂਜੀ। ਇਹ ਕਿਸੇ ਵੀ ਤੁਸੀਂ ਆਪਣੇ ਨੀਅਰ ਡੀਲਰ ਤੋਂ ਜਾਂ ਕਿਸੇ ਵੀ ਏਜੰਸੀ ਤੋਂ ਅਪਡੇਟ ਕਰਾ ਸਕਦੇ ਜਾਂ ਤੁਸੀਂ ਫੋਨ ਕਰਕੇ ਘਰੇ ਵੀ ਬੁਲਾ ਸਕਦੇ ਹੋ, ਜਿੱਦਾਂ ਰੋਪੜ ਤੋਂ ਆਏ ਨੇ, ਅਤੇ ਕਿਸੇ ਵੀ ਆਪਣੀ ਸਵਰਾਜ ਦੀ ਨੀਅਰ ਬਾਈ ਡੀਲਰ ਤੋਂ ਤੁਸੀਂ ਅਪਡੇਟ ਕਰਾ ਸਕਦੇ ਹੋ।
ਹੂੰ ਹੂੰ ਤੇ ਇਹਦੇ 'ਚ ਆਪਣਾ ਜਿਹੜਾ ਰੱਖ ਰਖਾਅ ਹੈ ਟਰੈਕਟਰ ਦਾ, ਇਹਦਾ ਕਿੰਨਾ ਕੁ ਫਰਕ ਹੈ?
ਬਸ ਇਹਦੇ 'ਚ ਇਹਦੇ ਇਹਦੇ 'ਚ ਸਰ ਧਿਆਨ ਇਹ ਰੱਖਣਾ, ਜਿੱਦਾਂ ਤੁਸੀਂ ਅਪਡੇਟ ਕਰ ਰਹੇ ਹੋ ਨਾ, ਇਹਦੇ ਵਿੱਚ ਨੈਟਵਰਕ ਜਿਹੜਾ ਹੈ ਉਹ ਫੁੱਲ ਹੋਣਾ ਚਾਹੀਦਾ।
ਹੂੰ
ਮਤਲਬ ਜਦੋਂ ਔਨਲਾਈਨ ਅਪਡੇਟ ਕਰ ਰਹੇ ਹੋ, ਮਤਲਬ ਵਾਈਫਾਈ ਲੱਗਿਆ ਹੋਵੇ ਜਾਂ ਫੁੱਲ ਤੁਹਾਡਾ ਨੈਟਵਰਕ ਹੋਵੇ।
ਠੀਕ ਹੈ।
ਇੱਕ ਆਫਲਾਈਨ ਮੋਡ ਨਾਲ ਵੀ ਅਪਡੇਟ ਹੋ ਜਾਂਦਾ। ਮੰਨ ਲਓ ਅਗਰ ਤੁਸੀਂ ਕਿਤੇ ਫੀਲਡ 'ਚ ਕਰ ਰਹੇ ਹੋ ਤੇ ਉਸ ਟਾਈਮ ਤੁਹਾਨੂੰ ਆਫਲਾਈਨ ਮੋਡ 'ਚ ਅਪਡੇਟ ਕਰਨਾ।
ਹੂੰ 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 ਵੈਸੇ ਜ਼ਿਆਦਾ ਵਧੀਆ ਤਰੀਕੇ ਨਾਲ।
ਰੈਕਮੈਂਡ ਇਹੀ ਹੈ ਕਿ ਤੁਹਾਡਾ ਨੈਟਵਰਕ ਅਗਰ ਫੁੱਲ ਹੈ ਤਾਂ ਤੁਸੀਂ ਔਨਲਾਈਨ ਕਰ ਲਓ, ਨਹੀਂ ਤਾਂ ਆਫਲਾਈਨ ਵਧੀਆ ਰਹੂਗਾ।
ਹੂੰ ਹੂੰ ਠੀਕ ਹੈ।
ਹਾਂਜੀ,
ਅਗਰ ਆਪਣੇ ਰੱਖ ਰਖਾਅ ਜਿਹੜਾ ਹੈਗਾ, ਇਹਦਾ ਕਿੰਨਾ ਕੁ ਫਰਕ ਹੈ ਆਮ ਟਰੈਕਟਰ ਦੇ ਨਾਲੋਂ ਇਹਦਾ?
ਕੋਈ ਫਰਕ ਨਹੀਂ ਹੈ ਸਰ, ਤੁਸੀਂ ਕਿਸੇ ਵੀ ਤਰੀਕੇ ਨਾਲ ਕਿੱਦਾਂ ਵੀ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਬਸ ਥੋੜ੍ਹਾ ਜਿਹਾ ਕੀ ਹੁੰਦਾ, ਜਦੋਂ ਕੋਈ ਤੁਹਾਨੂੰ ਅਗਰ ਪ੍ਰੋਬਲਮ ਆਉਣ ਲੱਗ ਗਈ ਹੈ ਨਾ, ਕੁਛ ਐਰਰ ਦਿਖਾਉਣ ਲੱਗ ਗਿਆ, ਤਾਂ ਤੁਸੀਂ ਆਪਣੇ ਕੋਲ ਦੇ ਡੀਲਰ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਹੈ ਨਾ।
ਹੂੰ
ਸੀ ਆਰ ਡੀ ਦਾ ਇਹੀ ਫਾਇਦਾ ਹੈ ਸਰ ਕਿ ਉਹ ਸੈਂਸਰ ਆਪਾਂ ਨੂੰ ਜਾਣਕਾਰੀ ਦਿੰਦਾ ਕਿ ਫਲਾਣੀ ਫਲਾਣੀ ਜਗ੍ਹਾ 'ਤੇ ਦਿੱਕਤ ਆ ਰਹੀ ਹੈ, ਉਹਨੂੰ ਚੈੱਕ ਕਰ ਲਓ। ਪੂਰਾ ਟਰੈਕਟਰ ਨਾਲ ਚੈੱਕ ਕਰਨ ਦੀ ਬਜਾਏ ਤੁਹਾਡੇ ਇੰਜਨ 'ਚ ਕੀ ਕਿੱਥੇ ਮਤਲਬ ਦਿੱਕਤ ਆ ਰਹੀ ਹੈ, ਉਹ ਤੁਹਾਨੂੰ ਦੱਸ ਦੂਗਾ।
ਠੀਕ।
ਜਿੱਦਾਂ ਇਹਦੇ 'ਚ ਇੱਕ ਫਿਊਲ ਦਾ ਜਿਹੜਾ ਆਪਣਾ ਡੀਜ਼ਲ ਹੈ, ਕਈ ਵਾਰ ਉਹ ਗੰਦਾ ਆ ਜਾਂਦਾ ਸਰ, ਮਤਲਬ ਪਾਣੀ ਮਿਕਸ ਆ ਜਾਂਦਾ, ਤਾਂ ਉਹਦਾ ਇੰਡੀਕੇਸ਼ਨ ਆ ਜਾਂਦਾ ਕਿ ਹਾਂ ਤੁਹਾਡੇ ਜਿਹੜਾ ਫਿਊਲ ਹੈ ਉਹਦੇ 'ਚ ਵਾਟਰ ਮਿਕਸ ਹੈ, ਅਤੇ ਉਹਨੂੰ ਤੁਸੀਂ ਡਰੇਨ ਕਰਕੇ ਸਾਫ਼ ਕਰ ਸਕਦੇ ਹੋ ਸਰ, ਮਤਲਬ ਇੱਕ ਸੈਂਸਰ ਲੱਗਿਆ।
ਹੂੰ ਜਾਣੀ ਸਾਰਾ ਜਿਸ ਤਰ੍ਹਾਂ ਬੰਦੇ ਦੀ ਈ ਸੀ ਜੀ ਕੀਤੀ ਹੁੰਦੀ ਹੈ, ਇਸ ਤਰ੍ਹਾਂ ਸਾਰਾ ਕੁਝ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ।
ਠੀਕ ਹੈ। ਮਤਲਬ ਇਹਦੇ 'ਚ ਇਹੀ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਜ਼ਿਮੀਂਦਾਰ ਨੇ ਆਪਣੇ ਹੱਥ ਪੈਰ ਨਹੀਂ ਹਿਲਾਉਣੇ, ਜੋ ਕਰਾਉਣਾ ਸਾਰਾ ਏਜੰਸੀ ਤੋਂ ਹੀ ਕਰਾਉਣਾ।
ਟੈਕਨੋਲੋਜੀ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਦੂਗੀ ਸਰ।
ਠੀਕ ਹੈ।
ਹਾਂ,
ਉਹ ਹੈ ਤਾਂ ਵੈਸੇ ਵਧੀਆ ਚੀਜ਼ ਹੈ ਇਹ, ਕਿਉਂਕਿ ਹਾਂ।
ਬਹੁਤ ਵਧੀਆ ਚੀਜ਼ ਹੈ ਸਰ। ਔਰ ਸਵਰਾਜ ਕੰਪਨੀ ਦਾ ਹੀ ਸਰ ਜਿਹੜਾ ਸੀ ਆਰ ਡੀ ਸਿਸਟਮ ਹੈ, ਉਹ ਬਹੁਤ ਜ਼ਿਆਦਾ ਸਕਸੈਸਫੁਲ ਹੈ।
ਹੂੰ ਹੂੰ
ਤੁਸੀਂ ਮਾਰਕੀਟ 'ਚ ਹੋਰ ਵੀ ਦੇਖੋਗੇ ਕਿਸੇ ਦਾ ਅਤੇ ਉਹ ਸ਼ਾਇਦ ਤੁਹਾਨੂੰ ਉੱਨੀ ਇੱਕੀ ਹੋ ਸਕਦਾ, ਲੇਕਿਨ ਆਪਣਾ ਜਿਹੜਾ ਹੈ ਬਿਲਕੁਲ ਸਿੰਪਲ ਔਰ ਵਧੀਆ ਸਿਸਟਮ ਹੈ।
ਹੂੰ ਠੀਕ ਹੈ।
ਹਾਂਜੀ, ਕੋਈ ਇਹਦੇ ਵਿੱਚ ਕੰਪਲੀਕੇਸ਼ਨ ਨਹੀਂ ਹੈ, ਨਾ ਜ਼ਿਮੀਂਦਾਰ ਨੂੰ ਨਾ ਡੀਲਰ ਨੂੰ।
ਉਹ
ਅਤੇ ਜਿਹੜੇ ਆਪਣੇ ਬੰਦੇ ਵੀ ਹੈਗੇ, ਅਗਰ ਹਰ ਇੱਕ ਡੀਲਰ ਕੋਲ ਆਪਣਾ ਟੂਲ ਹੈ, ਹਰ ਬੰਦਾ ਟ੍ਰੇਨ ਕਰਿਆ ਹੋਇਆ ਕੰਪਨੀ ਨੇ, ਅਤੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ
ਹੂੰ ਕਈ ਚੀਜ਼ਾਂ ਮਤਲਬ ਹੁਣ ਜਿਸ ਤਰ੍ਹਾਂ ਤੁਸੀਂ ਕੰਪਨੀ ਨੂੰ ਦੱਸ ਸਕਦੇ, ਜਿੱਦਾਂ ਹੁਣ ਇਹ ਸਵਰਾਜ ਦਾ ਨਵੇਂ 'ਚ ਤਾਂ ਸ਼ਾਇਦ ਮਤਲਬ ਕਹਿ ਰਹੇ ਹੈ ਵੀ ਪਲੇਟਫਾਰਮ ਜਿਹੜਾ ਹੈਗਾ ਉੱਚਾ ਲੱਗ ਕੇ ਆ ਰਿਹਾ
ਸਰ। ਉਹ ਹਾਲੇ ਮਤਲਬ ਇੰਟਰਨਲ ਹੈ, ਉਹਦੇ ਬਾਰੇ ਅਸੀਂ ਕੋਈ ਜਾਣਕਾਰੀ ਨਹੀਂ ਦੇ ਸਕਦੇ, ਲੇਕਿਨ ਉਹ ਜਲਦੀ ਹੀ ਸ਼ਾਇਦ ਮਾਰਕੀਟ 'ਚ ਆਊਗਾ।
ਇਹ। ਹਾਂ, ਇਹ ਮਤਲਬ ਹੋਰ ਕੋਈ ਇਹ ਤੋਂ ਇਲਾਵਾ ਕੋਈ ਹੋਰ ਰੱਖ ਰਖਾਅ ਦਾ ਇਹਦਾ ਕੋਈ ਫਰਕ, ਕੋਈ ਤੇਲ ਵਗੈਰਾ ਦਾ ਸੈਪਰੇਸ਼ਨ ਕੋਈ ਹੋਰ ਹੈਗੀ ਹੈ ਇਸ ਤਰ੍ਹਾਂ ਦੀ?
ਨਹੀਂ ਸਰ, ਇਹਦਾ ਜਿੱਦਾਂ ਸ਼ਡਿਊਲ ਹੈ ਸਰ, ਆਪਾਂ ਪਹਿਲੀ ਸਰਵਿਸ ਜਿਹੜੀ ਸੌ ਘੰਟੇ 'ਤੇ ਕਰਨੀ ਹੈ, ਦੂਜੀ ਪੰਜ ਸੌ ਘੰਟੇ ਜਾਂ ਅੱਠ ਮਹੀਨੇ ਦੇ ਅੰਦਰ ਅੰਦਰ ਕਰਨੀ ਹੈ।
ਹੂੰ ਠੀਕ ਹੈ।
ਟਰਾਂਸਮਿਸ਼ਨ ਦਾ ਤੇਲ ਤੁਸੀਂ ਟਾਈਮ ਟੂ ਟਾਈਮ ਬਦਲਣਾ।
ਠੀਕ ਹੈ।
ਅਤੇ ਇਹਦੇ ਇਲਾਵਾ ਸਰ ਜਿੱਦਾਂ ਤੁਸੀਂ ਕਿਸੇ ਦੀ ਹੋਰ ਦੀ ਟਰਾਲੀ ਨਹੀਂ ਕਰਨੀ, ਕਿਉਂਕਿ ਆਪਣੇ 'ਚ ਆਇਲ ਜਿਹੜਾ ਹੈ ਪ੍ਰੀਮੀਅਮ ਕੁਆਲਿਟੀ ਦਾ, ਵਧੀਆ ਕੁਆਲਿਟੀ ਦਾ ਆਇਲ ਹੈ।
ਠੀਕ ਹੈ।
ਅਗਰ ਕਿਸੇ ਦੀ ਤੁਸੀਂ ਟਰਾਲੀ ਯੂਜ਼ ਕਰਦੇ ਹੋ ਤਾਂ ਉਹ ਫਿਰ ਮਿਕਸ ਹੋ ਜਾਂਦਾ, ਉਹਦੇ ਕਾਰਨ ਥੋੜ੍ਹੀ ਜਿਹੀ ਦਿੱਕਤ ਆ ਸਕਦੀ ਹੈ।
ਠੀਕ ਹੈ। ਹੁਣ ਅਸੀਂ
ਛੇ ਸਾਲ ਛੇ ਹਜ਼ਾਰ ਘੰਟੇ ਦੀ ਤੁਹਾਡੀ ਵਾਰੰਟੀ ਹੈ, ਠੀਕ ਹੈ ਨਾ।
ਅੱਛਾ। ਠੀਕ ਹੈ।
ਤੁਸੀਂ ਅਗਰ ਆਪਣੀ ਸਰਵਿਸ ਟਾਈਮ ਟੂ ਟਾਈਮ ਕਿਸੇ ਵੀ ਡੀਲਰ ਤੋਂ ਕਰਵਾਉਂਦੇ ਹੋ ਤਾਂ ਕੰਪਨੀ ਤੁਹਾਨੂੰ ਇੰਜਨ ਗੇਅਰ ਕਰਾਉਣ ਦੀ ਛੇ ਹਜ਼ਾਰ ਘੰਟੇ ਦੀ ਅਤੇ ਛੇ ਸਾਲ ਦੀ ਗਾਰੰਟੀ ਦਿੰਦੀ ਹੈ ਸਰ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਉਹ ਹੁਣ ਅਸੀਂ ਪੁੱਛਦੇ ਹਾਂ ਅੰਮ੍ਰਿਤਪਾਲ ਮਾਵੀ ਤੋਂ। ਤੁਸੀਂ ਵੀਰੇ ਚਲਾਉਂਦੇ ਨੂੰ ਮੇਰੇ ਖਿਆਲ ਤੇਈ 'ਚ ਤੁਸੀਂ ਲਿਆ ਸੀ ਇਹ, ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਪਰਫਾਰਮੈਂਸ ਹੈ ਦੂਜਿਆਂ ਨਾਲੋਂ?
ਤੇਈ ਚ ਲਿਆ ਜੀ।
ਇਹ ਚੰਗਾ ਹੈ, ਮਾੜਾ, ਕੀ ਕੁਛ ਹੈਗਾ ਲੱਗਦਾ?
ਨਹੀਂ, ਪਰਫੋਰਮੈਂਸ ਵਧੀਆ ਟਰੈਕਟਰਾਂ ਦੀ, ਮਤਲਬ ਕਿ ਜਿੱਦਾਂ ਨਾ ਕੋਈ ਦੱਸਿਆ ਸਰ ਨੇ ਵੀ ਕੋਈ ਸਾਈਨ, ਕੋਈ ਵੀ ਦਿੱਕਤ ਆਉਂਦੀ, ਸਾਈਨ ਦੇਣ ਲੱਗ ਜਾਂਦਾ।
ਹੂੰ ਹੂੰ
ਜਿੱਦਾਂ ਸਰਵਿਸ ਵੀ ਆਪਣੀ ਡਿਊ ਹੋਣ ਲੱਗਦੀ ਵੀ ਹੋਣ ਵਾਲੀ ਸਰਵਿਸ, ਸਰਵਿਸ ਦਾ ਵੀ ਸਾਈਨ ਆ ਜਾਂਦਾ ਵੀ ਸਰਵਿਸ ਹੋਣ ਵਾਲੀ ਟਰੈਕਟਰ ਦੀ।
ਅੱਛਾ, ਇੱਕ ਫੋਰ ਬਾਏ ਫੋਰ ਟਰੈਕਟਰ ਤੁਸੀਂ ਇਹ ਲਿਆ, ਫੋਰ ਬਾਈ ਫੋਰ ਦਾ ਜਿਹੜਾ ਹੈ ਸਿੰਪਲ ਨਾਲੋਂ ਕਿੰਨਾ ਕੁ ਫਰਕ ਲੱਗਦਾ ਚਲਾਈ 'ਚ, ਕਿਵੇਂ ਲੱਗਿਆ?
ਮੈਨੂੰ ਤਾਂ ਕੋਈ ਚਲਾਈ 'ਚ ਖੇਤਾਂ 'ਚ ਤਾਂ ਦੇਖੋ ਫੋਰ ਬਾਈ ਫੋਰ ਦਾ ਦੁੱਗਣਾ ਜ਼ੋਰ ਵੱਧ ਜਾਂਦਾ ਏ।
ਹੂੰ ਹੂੰ
ਬਾਕੀ ਕਈ ਬੰਦੇ ਡਰੀ ਜਾਂਦੇ ਵੀ ਇਹਦਾ ਖਰਚਾ ਜ਼ਿਆਦਾ ਏ। ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਸਰਵਿਸ ਕਰਾ ਕੇ ਆਇਆ, ਛੇ ਕੁ ਹਜ਼ਾਰ ਦੀ ਸਰਵਿਸ ਹੋਈ ਹੈ।
ਵੈਸੇ ਨਾਰਮਲ ਤੇਲ ਕਿੰਨਾ ਕੁ ਖਾਂਦਾ ਜਦੋਂ ਆਪਾਂ ਵਹਾਈ ਵਹੂਈ 'ਚ ਕਰਦੇ ਹਾਂ ਨਾਰਮਲ?
ਤੁਸੀਂ ਹੁਣ ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਨੇ ਨਾ ਤੂੜੀ ਵਾਲੀ 'ਤੇ ਚਲਾਇਆ ਤਾ ਇਸ ਸਾਲ, ਮੇਰੇ ਰਿਸ਼ਤੇਦਾਰ ਦਾ ਟਰੈਕਟਰ ਖਰਾਬ ਹੋਇਆ ਸੀ, ਉਹ ਲੈ ਕੇ ਗਏ ਸੀ।
ਹੂੰ
ਟੈਂਕ ਫੁੱਲ ਕਰਕੇ ਨਾ ਅਸੀਂ ਪੱਚੀ ਟਰਾਲੀਆਂ ਬਣਾਈਆਂ, ਚੌਵੀ ਤੋਂ ਪੱਚੀ ਟਰਾਲੀਆਂ ਬਣ ਗਈਆਂ ਸੀ ਟੈਂਕ ਫੁੱਲ ਕਰਕੇ।
ਠੀਕ ਹੈ,
ਮੰਨ ਕੇ ਸੱਠ ਕੁ ਲੀਟਰ ਦੀ ਟੈਂਕੀ ਇਹਦੇ 'ਚ ਥੋੜ੍ਹਾ ਬਹੁਤਾ ਰਹਿ ਗਿਆ ਹੋਊਗਾ ਵਿੱਚ, ਤਕਰੀਬਨ ਵੀ ਉਹੀ ਪਚਵੰਜਾ ਤੋਂ ਛਪੰਜਾ ਲੀਟਰ ਤੇਲ ਖਾਧਾ ਨੇ ਚੌਵੀ ਪੱਚੀ ਟਰਾਲੀਆਂ ਨੂੰ।
ਠੀਕ ਹੀ ਹੈ ਫਿਰ ਤਾਂ, ਕੋਈ ਬਹੁਤਾ ਜ਼ਿਆਦਾ ਨਹੀਂ ਹੈ ਇਹ ਤਾਂ ਸਮਾਂ ਕਿ।
ਹਾਂਜੀ, ਅਤੇ ਮਸ਼ੀਨ ਵੀ ਆਪਣੇ ਕੋਲ ਦੂਜੀ ਸੀ ਆਪਣੀ ਜਿਹੜੀ ਇਕਾਹਠ ਇੰਚੀ ਹੁੰਦੀ ਆ, ਇਕਾਹਠ ਕੇ ਬਾਹਠ ਇੰਚੀ ਸੀ ਸ਼ਾਇਦ, ਅੰਡਰ ਲੋਡ ਚੱਲੇ ਜੀ, ਕੋਈ ਫਰਕ ਨਹੀਂ ਹੈਗਾ।
ਠੀਕ ਹੈ, ਅੰਡਰਲੋਡ ਚੱਲਿਆ ਜਾਣੀ। ਠੀਕ ਹੈ। ਉਹ ਇੱਧਰ ਹੁਣ ਸਾਡੇ ਕੋਲ ਸਿੰਘ ਭਗਵੰਤਪੁਰ ਤੋਂ ਕਾਲਾ ਵੀਰ ਖੜਾ, ਇਹਦੇ ਕੋਲ ਵੀ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਹੈ। ਇਹਨੂੰ ਵੀ ਪੁੱਛਦੇ ਹਾਂ ਵੀ ਟਰੈਕਟਰ ਤੁਸੀਂ ਇਹ ਦੇਖ ਕੇ ਲਿਆ ਸੀਗਾ, ਕਿੱਦਾਂ ਮਤਲਬ ਲੱਗਿਆ ਤੁਹਾਨੂੰ? ਹੋਰ ਕਾਲੇ ਵੀਰ, ਕੀ ਹਾਲ ਹੈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਾਕੀ ਤੁਸੀਂ ਲਿਆ ਸੀਗਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ, ਕਿਵੇਂ ਲੱਗਿਆ ਟਰੈਕਟਰ ਤੁਹਾਨੂੰ ਉਹ?
ਹਾਂਜੀ ਹਾਂ, ਟਰੈਕਟਰ ਚਲਾਈ ਪੱਖੋਂ ਬੜਾ ਵਧੀਆ ਜੀ।
ਪਹਿਲਾਂ ਮੇਰੇ ਖਿਆਲ ਤੁਹਾਡੇ ਕੋਲ ਕੋਈ ਹੋਰ ਸੀ, ਹੈ ਨਾ?
ਮੇਰੇ ਕੋਲ ਪਹਿਲਾਂ ਫਾਰਮ ਟਰੈਕ ਸੀ, ਫਿਰ ਮੈਸੀ ਸੀ, ਮੈਸੀ ਤੋਂ ਬਾਅਦ ਤੁਹਾਡੇ ਵਾਲਾ ਚਲਾ ਕੇ ਦੇਖਿਆ ਸੀ, ਫਿਰ ਮੇਰੇ ਪਸੰਦ ਆਇਆ।
ਹੂੰ ਹੂੰ ਠੀਕ ਹੈ, ਠੀਕ ਹੈ। ਤੋ ਮਤਲਬ ਕਿੰਨਾ ਕੁ ਤੇਲ ਖਰਚਾ ਵਗੈਰਾ ਦੇਖਿਆ?
ਤੇਲ ਖਰਚਾ ਲਗਭਗ ਫਾਰਮ ਟਰੈਕ ਪੰਤਾਲੀ ਕੁ ਜਿੰਨਾ ਹੈ ਮੇਰੇ ਕੋਲ ਤਾਂ। ਕਿਵੇਂ ਆ ਉਹ ਵੀ ਮੈਂ ਦੱਸ ਦਿੰਦਾ।
ਹੂੰ ਹੂੰ
ਮੈਂ ਗਿੱਲੇ ਖੇਤ ਤੇ ਬੱਬੂ ਨੇ ਫੋਲੇ ਸੀ, ਅੰਮ੍ਰਿਤਪਾਲ ਨੇ, ਪੂਰੇ ਗਾਰੇ ਵਾਲੇ ਪ੍ਰੈਸ਼ਰ ਵਾਲੀਆਂ ਤਵੀਆਂ ਨੂੰ ਪੌਣੇ ਛੇ ਲੀਟਰ ਖਾਦਾ।
ਹੂੰ ਹੂੰ ਠੀਕ ਹੈ। ਮਤਲਬ ਆਮ ਨਾਲੋਂ ਘੱਟ ਹੀ ਖਾਧਾ ਫਿਰ ਵੀ।
ਮੰਨ ਲਓ ਵੀ ਆਮ ਛੋਟੇ ਤੋਂ ਛੋਟਾ ਟਰੈਕਟਰ ਪੰਜ ਸਾਢੇ ਪੰਜ ਵਿੱਚ ਹਰੇਕ ਖਾ ਰਿਹਾ। ਚਲੋ ਜੇ ਉਹਦੇ ਮੰਨ ਲਓ ਅੱਧਾ ਲੀਟਰ ਵੱਧ ਵੀ ਖਾਂਦਾ, ਕੰਮ ਵੀ ਵੱਧ ਕਰ ਰਿਹਾ, ਤੋਰਾ ਵੀ ਜ਼ਿਆਦਾ ਹੈ।
ਹਾਂ ਤਕਰੀਬਨ, ਹਾਂ ਤੋਰਾ ਵੀ ਹੈ।
ਪਰ ਜਿਹੜੀ ਫੋਰ ਬਾਈ ਫੋਰ ਦੀ ਚਲਾਈ ਹੈ ਉਹ ਬਾਹ ਕਮਾ ਲਿਆ ਖੇਤ ਵਿੱਚ, ਨਾ ਤਾਂ ਬੰਦਾ ਥੱਕਦਾ ਇਹਦੇ ਪਰ।
ਬਿਲਕੁਲ ਬਿਲਕੁਲ। ਅੱਛਾ, ਇੱਕ ਤੁਸੀਂ ਕਦੇ ਨੋਟ ਕਰਿਆ ਵੀ ਆਪਣਾ ਇੱਕ ਕੀਲਾ ਦੀ ਜਿਹੜੀ ਹੈਗੀ ਆ ਵਹਾਈ ਤਵੀਆਂ ਨਾਲ ਕਿੰਨੀ ਕੁ ਦੇਰ ਚ ਕਰ ਦਿੰਦਾ
ਵੈਸੇ ਮੈਂ ਤਾਂ ਜੀ ਨੋਟ ਕਰਿਆ ਨਹੀਂ ਕਦੇ, ਵੱਧ ਤੋਂ ਵੱਧ ਕਿੰਨੇ ਕੁ ਬਾਰਾਂ ਤੇਰਾਂ ਕੁ ਮਿੰਟ ਲੱਗਦੇ ਆ। ਜੇ ਮੰਨ ਲਓ ਘੇਰਾ ਖੁੱਲ੍ਹਾ ਖੁੱਲ੍ਹਾ ਹੋਵੇ, ਜੇ ਖੱਤੀਆਂ ਫਿਰ ਤਾਂ
ਨਾਰਮਲ? ਆਹ ਛੋਟੇ ਖੇਤਾਂ 'ਚ ਤਾਂ ਫਿਰ ਉਹ
ਹਾਂ, ਬੜੇ ਖੇਤ ਵਿੱਚ ਤਾਂ ਟਾਈਮ।
ਹਾਂ
ਬਾਕੀ ਆ ਤਵੀਆਂ ਪਰ ਡਿਪੈਂਡ ਆ ਵੀ ਨੌ ਦੀਆਂ, ਦਸ ਦੀਆਂ, ਗਿਆਰਾਂ ਦੀਆਂ।
ਹਾਂ।
ਹਾਂ।
ਸੋ ਹੁਣ ਇੱਧਰ ਮੇਰੇ ਖਿਆਲ ਅਪਡੇਟ ਹੋ ਗਿਆ।
ਹਾਂਜੀ ਸਰ, ਇਹ ਤੁਸੀਂ ਦੇਖ ਸਕਦੇ ਹੋ ਸੱਤ ਵਰਜਨ ਹੋ ਗਿਆ।
ਠੀਕ ਹੈ।
ਪਹਿਲੇ ਚਾਰ ਸੀਗਾ ਤੇ ਹੁਣ ਸੱਤ ਹੋ ਗਿਆ। ਇੱਕ ਵਾਰ ਸਟਾਰਟ ਕਰਕੇ ਦੇਖ ਲੈਂਦੇ ਸਰ ਟਰੈਕਟਰ ਨੂੰ।
ਤੇ ਹੁਣ ਇਹਦੀ ਪਰਫਾਰਮੈਂਸ ਦੇਖਦੇ ਹਾਂ, ਫਰਕ ਕੋਈ ਲੱਗਦਾ ਤਾਂ ਨਹੀਂ। ਤੁਸੀਂ ਦੇਖ ਸਕਦੇ ਆ ਕੋਈ ਧੂੰਆਂ ਵਗੈਰਾ ਨਹੀਂ ਦਿਖਾਇਆ ਟਰੈਕਟਰ ਨੇ।
ਬੈਠ ਜਾਓ। ਜਿਹੜੀ ਸਰ ਇਹ ਚੀਜ਼ ਚੱਲ ਰਹੀ ਹੈ, ਰੀਡਿੰਗ ਚੱਲ ਰਹੀ ਹੈ ਅਭੀ ਸਾਰੀ।
ਠੀਕ ਹੈ ਜੀ।
ਜਿਹੜੀ ਇੰਜਨ ਦੀ ਇਸ ਟਾਈਮ ਲਾਈਵ ਰੀਡਿੰਗ ਹੈ, ਉਹ ਇਹਦੇ ਵਿੱਚ ਆ ਰਹੀ ਹੈ ਆਪਣੇ ਕੋਲ। ਆਪਾਂ ਦੇਖ ਸਕਦੇ ਹਾਂ ਵੀ ਕਿਸ ਚੀਜ਼ ਦੀ ਫਰਕ ਆ ਰਿਹਾ।
ਠੀਕ ਹੈ।
ਟਰੈਕਟਰ ਓਕੇ ਹੈ ਸਰ, ਬਿਲਕੁਲ ਕੋਈ ਦਿੱਕਤ ਨਹੀਂ ਹੈ, ਕੋਈ ਐਰਰ ਨਹੀਂ ਦਿਖਾ ਰਿਹਾ। ਟਰੈਕਟਰ 'ਚ ਕੋਈ ਦਿੱਕਤ ਨਹੀਂ ਹੈ। ਤੇ ਐਰਰ ਹੋਊਗਾ ਤਾਂ ਐਰਰ ਦਿਖਾਉਂਦਾ ਰਹੇਗਾ।
ਠੀਕ ਹੈ, ਜਾਣੀ ਹੁਣ ਨੋ ਡੀ ਟੀ ਸੀ ਕਲਿੱਕ ਕਰਨਾ ਹੈ।
ਠੀਕ, ਹਾਂ, ਓਕੇ ਹੈ, ਸਭ ਬਿਲਕੁਲ ਓਕੇ ਹੈ।
ਠੀਕ ਹੈ। ਅੱਛਾ, ਇੱਕ ਜਿੱਦਾਂ ਹੁਣ ਆਪਣੇ ਕਈ ਵਾਰੀ ਕਹਿੰਦੇ ਆ ਵੀ ਜਿਹੜੇ C R D I tractor ਹੈਗੇ ਆ, ਇਹਨਾਂ ਨੂੰ ਖੜਿਆਂ ਨੂੰ ਰੇਸ ਵਗੈਰਾ ਨਹੀਂ ਦੇਣੀ ਹੁੰਦੀ, ਉਹ ਹੈ ਇਦਾਂ ਦੀ ਗੱਲ?
ਨਹੀਂ, ਇੱਦਾਂ ਦੀ ਨਹੀਂ ਹੈ ਕੋਈ ਵੀ ਗੱਲ।
ਮਤਲਬ ਰੇਸ ਵਗੈਰਾ ਕਈ ਵਾਰੀ ਜਿੱਦਾਂ ਅਸੀਂ ਰੇਸ ਦੇ ਦਿੰਦੇ ਆ, ਉਹ ਕੋਈ ਪ੍ਰੋਬਲਮ ਤਾਂ ਕੋਈ ਨਹੀਂ ਆਉਂਦੀ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਹੈ ਇਹਦੇ ਵਿੱਚ।
ਠੀਕ ਹੈ। ਸੋ ਦੋਸਤੋ, ਹੁਣ ਤੁਸੀਂ ਦੇਖਿਆ ਵੀ ਇਹ C R D I tractor ਜਿਹੜਾ ਹੈਗਾ, ਇਹਨੂੰ ਅਪਡੇਟ ਕਰਿਆ ਔਰ ਤੁਸੀਂ ਦੇਖ ਸਕਦੇ ਆ ਵੀ ਕੋਈ ਧੂੰਆਂ ਵਗੈਰਾ ਕੋਈ ਨਹੀਂ ਹੈ। ਬਹੁਤ ਵਧੀਆ ਪਰਫਾਰਮੈਂਸ ਹੈ, ਬਹੁਤ ਵਧੀਆ ਆਵਾਜ਼ ਹੈ। ਸੋ ਬਾਕੀ ਦੋਸਤੋ, ਹੁਣ ਤੁਸੀਂ ਦੇਖਿਆ ਸਾਰਾ ਕਿਸ ਤਰ੍ਹਾਂ ਇਹਨੂੰ ਕਰਿਆ ਅਪਡੇਟ। ਜੇ ਆਪ ਸਾਰਿਆਂ ਨੂੰ ਵੀਡੀਓ ਇਹ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।